ਵੀਡੀਓ ਨੂੰ ਵੇਖਣ ਵਾਲੇ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਨਾ ਆਪਾਂ ਪਕਾ ਰਹੇ ਹਾਂ ਸੱਤ ਪੜਦਿਆਂ ਵਾਲੇ ਪਰੌਂਠੇ। ਤੇ ਮੈਂ ਸਾਈਕਲਿਸਟ ਹਾਂ ਤੇ ਡੇਲੀ ਐਕਸਰਸਾਈਜ਼ ਕਰੀਦੀ ਆ, ਲਗਭਗ 50-60 ਕਿਲੋਮੀਟਰ ਡੇਲੀ ਕਰੀਦਾ ਵਾ। 2-2.5 ਘੰਟੇ ਸਾਈਕਲ ਚਲਾਈਦਾ ਤੇ ਦੋ ਤਿੰਨ ਗਲਾਸ ਜਿਹੜੇ ਨਾ ਉਹ ਪਸੀਨੇ ਦੇ ਜਿਹੜੇ ਆ ਨਾ ਉਹ ਨਿਕਲ ਜਾਂਦੇ ਆ। ਤੇ ਇਹਨਾਂ ਹਾਲਾਤਾਂ 'ਚ ਇੱਕ ਦੋ ਦਿਨ ਮੈਂ ਜੇ ਪਰੌਂਠੇ ਖਾ ਲਵਾਂ, ਕੋਈ ਪਰਵਾਹ ਨਹੀਂ। ਬਾਕੀ ਜਿਹੜਾ ਵੀਰ ਐਕਸਰਸਾਈਜ਼ ਕਰਦਾ, ਉਹ ਡੇਲੀ ਨਹੀਂ, ਪਰ ਹਫ਼ਤੇ 'ਚ ਇੱਕ ਦੋ ਵਾਰੀ ਜ਼ਰੂਰ ਖਾ ਲਿਆ ਕਰੋ। ਗੋਡਿਆਂ ਗਾਡਿਆਂ 'ਚ, ਬਾਕੀ ਹੱਡਾਂ 'ਚ ਆਪਣੀ ਗਰੀਸ ਜਾਣੀ ਵੀ ਜ਼ਰੂਰੀ ਆ। ਤੇ ਕਈ ਕਹਿ ਦਿੰਦੇ ਪਰੌਂਠੇ ਮਾੜੇ ਆ। ਮਾੜੇ ਆ ਯਾਰ ਉਹਨਾਂ ਲਈ ਜਿਹੜੇ ਬਿਲਕੁਲ ਸੁੱਤੇ ਰਹਿੰਦੇ, ਕੁਛ ਨਹੀਂ ਕਰਦੇ। ਪਰ ਉਹ ਜਿਹੜੇ ਬੰਦੇ ਨਾ ਤੁਹਾਨੂੰ ਨਿਊਡਲ ਖਾਂਦੇ, ਫਾਸਟ ਫੂਡ ਖਾਂਦੇ ਦਿਸ ਜਾਣਗੇ। ਤੇ ਕੋਸ਼ਿਸ਼ ਕਰਿਆ ਕਰੋ, ਚੰਗੀ ਚੀਜ਼ ਆ, ਹੈਲਦੀ ਚੀਜ਼ ਆ ਘਿਓ ਆਪਣੇ ਲਈ। ਕਿਤੇ ਬਜ਼ੁਰਗ ਜਿਹੜੇ ਨਾ ਉਹ ਇੰਝ ਗਲਾਸਾਂ ਦੇ ਗਲਾਸ ਪੀ ਜਾਂਦੇ ਹੁੰਦੇ ਸੀ। ਪਰ ਜੇ ਆਪਾਂ ਹੁਣ ਥੋੜ੍ਹੀ ਬਹੁਤੀ ਐਕਸਰਸਾਈਜ਼ ਕਰਦੇ ਹਾਂ ਤਾਂ ਆਪਾਂ ਨੂੰ ਕੋਈ ਮਾੜੇ ਨਹੀਂ। ਮਾਤਾ ਸਾਡੀ ਪਕਾਉਂਦੀ ਰਹੀ ਆ। ਆਹ ਮੇਰਾ ਸ਼ੇਰ ਖੜ੍ਹਾ ਵਾ, ਇਹਨੇ ਮੈਨੂੰ ਅੱਜ ਆਹ 60 ਕਿਲੋਮੀਟਰ ਦੀ ਰਾਈਡ ਕਰਾਈ ਆ। ਤੇ ਡੇਲੀ ਕਰਦੇ ਹਾਂ ਤੇ ਕੋਈ ਪਰਵਾਹ ਨਹੀਂ ਵੀ ਜੇ ਮਾੜਾ ਮੋਟਾ ਖਾਧਾ ਵੀ ਜਾਵੇ ਇਹੋ ਜਿਹਾ। ਤੇ ਮਾਤਾ ਸਾਡੀ ਆ ਪਕਾਉਂਦੀ ਹੁੰਦੀ ਸੀ ਤੇ ਅੱਜ ਅਸੀਂ ਇਹਨੂੰ ਯਾਦ ਕਰਨਾ ਵਾ। ਤੇ ਸਟੈਪ ਬਾਈ ਸਟੈਪ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗਾ। ਛੋਟੀ ਜਿਹੀ ਵੀਡੀਓ ਹੋਣੀ ਆ, ਕੋਸ਼ਿਸ਼ ਕਰਿਓ ਚੰਗੇ ਢੰਗ ਨਾਲ ਵੇਖਿਓ ਤੇ ਉਸੇ ਹਿਸਾਬ ਨਾਲ ਬਣਾਇਓ। ਜੇ ਤੁਹਾਨੂੰ ਫਿਰ ਪਸੰਦ ਆਉਣ ਤੇ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ, ਠੀਕ ਨੀ? ਤੇ ਚਲੋ ਕਰਦੇ ਹਾਂ ਸ਼ੁਰੂ ਆਪਾਂ। ਤੇ ਪਹਿਲਾਂ ਆਟਾ ਗੁੰਨ੍ਹਣਾ, ਆਟਾ ਬੜੇ ਢੰਗ ਨਾਲ ਗੁੰਨ੍ਹਣਾ, ਜਿਸ ਤਰ੍ਹਾਂ ਮਤਲਬ ਥੋੜ੍ਹਾ ਥੋੜ੍ਹਾ ਪਾਣੀ ਪਾਈ ਜਾਣਾ, ਜਿਵੇਂ ਜਿੰਨਾ ਜਿੰਨਾ ਨੂੰ ਚਾਹੀਦਾ ਉਹ ਅੰਦਾਜ਼ੇ ਨਾਲ। ਤੇ ਨਾ ਬਹੁਤਾ ਪਤਲਾ ਹੋਵੇ ਤੇ ਨਾ ਬਹੁਤਾ ਹਾਰਡ ਹੋਵੇ। ਮੁੱਕੀ ਇਹਨੂੰ ਐਂ ਦਬਲ ਕੇ ਦੇਣੀ ਆ। ਹਾਂਜੀ, ਗਲੂਟਨ ਜਿਹੜਾ ਨਾ ਇਹ ਚੰਗੀ ਤਰ੍ਹਾਂ ਰਲ ਜਾਂਦਾ। ਤੇ ਫਿਰ ਇਹਦੀ ਨਿਸ਼ਾਨੀ ਇਹੋ ਹੀ ਆ, ਜੇ ਸਹੀ ਬਣ ਗਿਆ ਤੇ ਆਹ ਜਿਹੜੀ ਪਰਾਤ ਆ ਨਾ, ਇਹ ਤੁਹਾਨੂੰ ਸਾਫ਼ ਦਿਸੇਗੀ। ਤੇ ਆਟਾ ਗੁੰਨ੍ਹ ਕੇ ਥੋੜ੍ਹਾ ਜਿਹਾ ਰੱਖ ਕੇ ਉਹ ਤੋਂ ਬਾਅਦ ਤੇ ਘਿਓ ਜਿਹੜਾ ਆਪਾਂ ਪਹਿਲਾਂ ਗਰਮ ਕਰਕੇ ਰੱਖ ਲੈਣਾ ਆਹ। ਤੇ ਗਰਮ ਕੀਤਾ ਹੋਵੇ ਘਿਓ। ਬਾਕੀ ਘਿਓ ਜਿਹੜਾ ਨਾ ਮੈਂ ਆਹ ਚਵਾਵਾਂ ਦੁੱਧ ਜੇ, ਤੇ ਚਵਾਵਾਂ ਦੁੱਧ ਦਾ ਲਗਭਗ 6.5 ਕਿਲੋ ਆ, ਤੇ ਇਹਦੀ ਮਲਾਈ ਜਿਹੜੀ ਆ, ਇਹਦੀ ਉਹ ਵਰਤੋਂ ਕਰਕੇ ਅਸੀਂ ਆਹ ਜਿਹੜਾ ਘਿਓ ਕੱਢਿਆ। ਬਜ਼ਾਰੀ ਘਿਓ ਜਿਹੜਾ ਨਾ ਬਿਲਕੁਲ ਵਰਤਣਾ ਗਲਤ ਆ, ਕਿਉਂਕਿ ਪਤਾ ਹੀ ਕੋਈ ਨਹੀਂ ਗਾ ਵੀ ਆਹ ਦੁੱਧ ਘਿਓ 'ਚ ਕੀ ਹੈਗਾ। ਬਾਕੀ ਆਹ ਥੋੜ੍ਹਾ ਨਾ ਮੈਂ ਕੇਲਿਆਂ ਬਾਰੇ ਵੀ ਦੱਸਦਾ। ਆਹ ਕੇਲੇ ਜਦੋਂ ਲੈਂਦੇ ਹੋ ਨਾ, ਕੇਲੇ ਜਦੋਂ, ਤੇ ਇਹ ਕੋਸ਼ਿਸ਼ ਕਰੋ ਥੋੜ੍ਹੇ ਹਰੇ ਲਓ। ਤੇ ਜਦੋਂ ਰੱਖਣੇ ਆ ਨਾ, ਤਾਂ 2-3 ਦਿਨ ਲੱਗ ਜਾਂਦੇ ਤੇ ਕੇਲੇ ਕਾਲੇ ਹੋ ਜਾਂਦੇ ਆ ਆਪਣੇ ਇੱਥੇ। ਆਹ ਉੱਤੇ ਆਹ ਲਾ ਲਓ, ਇਹਨੂੰ ਕਰਕੇ ਨਾ ਗਿੱਲਾ ਰੁਮਾਲ ਜਿਹੜਾ ਇਹ ਟਿਸ਼ੂ ਆ, ਪੇਪਰ, ਇਹਨੂੰ ਐ ਇੱਥੇ ਲਾ ਦੇਣਾ। ਇਹ ਨਹੀਂ, ਇਸੇ ਤਰ੍ਹਾਂ ਰਹਿਣਗੇ 3-4 ਦਿਨ, ਇਹਨੇ ਇਸੇ ਤਰ੍ਹਾਂ ਕੱਢ ਜਾਣਾ ਜੀ। ਤੇ ਚਲੋ ਕਰਦੇ ਹਾਂ ਸ਼ੁਰੂ।
ਇਹਨੂੰ ਤਵੇ ਨੂੰ ਇੱਕ ਵਾਰੀ ਕਰ ਲੈਣਾ ਜੇ ਗਰਮ। ਗਰਮ ਕਰਕੇ ਤੇ ਉਹ ਤੋਂ ਬਾਅਦ ਆ ਮੀਡੀਅਮ ਜਿਹੀ ਜਿਹੜਾ ਸੇਕ ਕਰ ਲੈਣਾ। ਪੇੜਾ ਨਾ ਲੈਣਾ ਆਪਣੇ ਹਿਸਾਬ ਨਾਲ ਜਿੱਡਾ ਕੁ ਤੁਸੀਂ ਬਣਾਉਣਾ, ਠੀਕ ਨੀ? ਤੇ ਇੱਕ ਆ ਮੈਂ ਆਪਣੀ ਬੀਬੀ ਦੇ ਸਾਈਜ਼ ਦਾ ਹੀ ਬਣਾਉਣ ਲੱਗਾ, ਕਿਉਂਕਿ ਬੜਾ ਭਾਰਾ ਬਣਾਉਂਦੀ ਹੁੰਦੀ ਸੀ ਤੇ ਵਧੀਆ ਲੱਗਦਾ ਸੀ, ਤੇ ਉਹੀ ਸਾਈਜ਼ ਰੱਖਣ ਲੱਗਾ। ਤੁਸੀਂ ਆਪਣੇ ਸਾਈਜ਼ ਦਾ ਬਣਾ ਸਕਦੇ ਹੋ। ਇਹਨੂੰ ਵੇਲ ਕੇ ਨਾ ਪਹਿਲਾਂ ਆਪਾਂ ਘਿਓ ਲਾ ਲੈਣਾ। ਕੋਈ ਚਮਚਾ ਕੁ ਘਿਓ ਪਾ ਲਿਆ ਤੇ ਆਹ ਲੈ ਕੇ ਇੰਨਾ ਕੁ ਆਟਾ ਹੋਰ, ਇਹਨੂੰ ਨਿੱਕੀ ਜਿਹੀ ਪੇੜੀ ਬਣ ਜਾਂਦੀ ਇਹਦੀ, ਆਹ ਲਾ ਲੈਣਾ। ਘਿਓ ਸਾਰੇ ਪਾਸੇ ਕਰ ਲੈਣਾ। ਤੇ ਇਹਦੋਂ ਇਲਾਵਾ ਤੁਸੀਂ ਵੇਖੋ ਲੂਣ ਮੈਂ ਪਾਉਣ ਲੱਗਾ, ਕਿਉਂਕਿ ਲੂਣ ਜਵੈਣ ਵਾਲਾ ਅਸੀਂ ਬਣਾਉਂਦੇ ਹੁੰਦੇ ਹਾਂ। ਇਹ ਜਿਹੜਾ ਸਾਡੀ ਮਾਤਾ ਸਾਨੂੰ ਬਣਾ ਕੇ ਦਿੰਦੀ, ਲੂਣ ਤੇ ਜਵੈਣ ਹੁੰਦੀ ਸੀ ਨੋਰਮਲੀ ਵਿੱਚ। ਥੋੜ੍ਹੀ ਥੋੜ੍ਹੀ ਜਵੈਣ ਪਾ ਤੀ ਹੈ ਤੇ ਥੋੜ੍ਹਾ ਲੂਣ ਸਵਾਦ ਅਨੁਸਾਰ। ਤੇ ਆਹ ਜਿਹੜਾ ਵਾ ਇਹਨੂੰ ਫੈਲਾ ਕੇ ਨਾ ਇਸ ਤਰ੍ਹਾਂ ਹੱਥ ਨਾਲ ਇਹ ਇੱਥੇ ਲਾ ਦੇਣਾ। ਘਿਓ ਇਹਦੇ ਨਾਲ ਹੀ ਲੱਗ ਹੀ ਗਿਆ ਵਾ। ਜੇ ਨਾ ਉੱਤੇ ਤੱਕ ਆਵੇ ਘਿਓ ਤੇ ਫਿਰ ਆਹ ਇਕੱਠਾ ਕਰਕੇ ਆਹ ਇਹਨੂੰ ਬਿਲਕੁਲ ਰੋਲ ਕਰ ਲੈਣਾ। ਰੋਲ ਹੋ ਗਿਆ। ਆਹ ਬਾਹਰੋਂ ਥੋੜ੍ਹਾ ਥੋੜ੍ਹਾ ਬੰਦ ਕਰ ਲੈਣਾ। ਆਹ ਚੀਜ਼ ਬਣਾ ਲੈਣੀ ਇਹਨੂੰ ਚੰਗੀ ਤਰ੍ਹਾਂ ਤੇ ਇਹਨੂੰ ਉੱਤੋਂ ਪ੍ਰੈਸ ਕਰ ਲੈਣਾ, ਉੱਪਰੋਂ ਥੱਲਿਓਂ ਦੋਵਾਂ ਥਾਵਾਂ ਤੋਂ ਹੌਲੀ ਹੌਲੀ ਮਾਰ ਦੇਣਾ। ਠੀਕ ਹੈ ਜੀ। ਆਹ ਇਹ Parontha ਫੁੱਲ ਫੁੱਲ ਭਾਰਾ ਹੋਣਾ ਤੇ ਇੱਕ Parontha ਹੀ ਦੋ ਪਰੌਂਠਿਆਂ ਦਾ ਕੰਮ ਕਰੂਗਾ, ਪਰ ਕਿਉਂਕਿ ਮੈਂ ਆਪਣੀ ਮਾਤਾ ਦੀ ਰੀਸ ਕਰਨ ਡਿਆ, ਉਹ ਕਰਕੇ ਮੈਂ ਉਸੇ ਸਾਈਜ਼ ਦਾ ਹੀ ਪਕਾ ਰਿਹਾ।
ਜਦੋਂ ਵੇਲਣਾ ਨਾ, ਬਹੁਤਾ ਚਿਪਕਾਣਾ ਨਹੀਂ ਗਾ ਇਹਨੂੰ, ਹਾਂਜੀ। ਤੇ ਕੋਸ਼ਿਸ਼ ਕਰਨੀ ਆ ਥੋੜ੍ਹਾ ਮੋਟੇਪਨ 'ਚ ਰਹੇਗਾ ਇਹ, ਹਾਂਜੀ, ਤੇ ਤਾਂ ਹੀ ਅੰਦਰੋਂ ਪਰਦੇ ਬਣਨਗੇ। ਪੱਕ ਇਹਨੇ ਸਾਰਾ ਹੀ ਜਾਣਾ, ਘਬਰਾਉਣ ਵਾਲੀ ਗੱਲ ਨਹੀਂ ਗੀ। ਇਹਦਾ ਨਾ ਆਹ ਥੋੜ੍ਹਾ ਇਹਨਾਂ ਮੀਡੀਅਮ ਜਿਹੜੀ ਹੈ ਨਾ, ਉਹ ਫਲੇਮ ਕਰ ਦੇਣੀ ਇਹਦੀ। ਥੋੜ੍ਹਾ ਜਿਹਾ ਨਾ ਸੇਕ ਲਵਾ ਕੇ ਨਾ ਇਹਨੂੰ ਤੇ ਥੱਲ ਦੇਣਾ ਇੰਝ। ਥੋੜ੍ਹਾ ਸੇਕ ਲਵਾ ਕੇ ਨਾ ਥੱਲ ਲੈਣਾ। ਹੁਣ ਇਹਨੂੰ ਪੁਰਾਣਾ ਜਿਹੜਾ ਟਾਈਮ ਹੈ ਨਾ, ਉਹ ਯਾਦ ਕਰਾ ਤਾ ਇਹਨੇ ਪਰੌਂਠੇ ਨੇ। ਹੈਂ, ਬਿਲਕੁਲ ਫੁੱਲਵਾਂ ਬਣਿਆ ਜੇ ਤੇ ਲਗਭਗ ਇਸ ਤਰ੍ਹਾਂ ਦੀ ਸਾਡੀ ਮਾਤਾ ਲਾਹੁੰਦੀ ਸੀ। ਸ਼ਾਇਦ ਉਹਦੇ ਨਾਲੋਂ ਵੱਡਾ ਸਾਈਜ਼ ਹੋ ਗਿਆ ਥੋੜ੍ਹਾ ਜਿਹਾ ਮੇਰੇ ਕੋਲ। ਚਲ, Parontha ਤਿਆਰ ਆ ਬਈ। ਹੈਂ, Parontha ਨਾ ਬਣ ਗਿਆ ਜੇ। ਆਹ ਵੇਖੋਗੇ ਕਿਵੇਂ ਪਰਦੇ, ਪੂਰੇ ਸੱਤ ਪਰਦੇ ਉਸੇ ਤਰ੍ਹਾਂ ਹੀ ਹੈ। ਤੇ ਨਿੰਬੂ ਦਾ ਅਚਾਰ ਆ ਤੇ ਨਾਲ ਦੁੱਧ ਦਾ ਗਲਾਸ ਆ, ਕੱਪ। ਪਹਿਲਾਂ ਗਲਾਸ ਹੁੰਦੇ ਸੀ, ਹੁਣ ਕੱਪ ਚੱਲਦੇ ਆ। ਤੇ ਕਿਸੇ ਵੇਲੇ ਇਹੋ ਜਿਹੇ ਪਰੌਂਠੇ ਜਿਹੜੇ ਆ ਸੱਤ ਸੱਤ ਖਾਧੇ ਹੋਏ ਆ। ਤੇ ਉਦੋਂ ਗਾਂਧੀ ਗਰਾਊਂਡ ਦੇ ਵੀ ਮੇਰਾ ਖਿਆਲ 25 ਰਾਊਂਡ ਲਾ ਲੈਂਦੇ ਸੀ ਆਰਾਮ ਨਾਲ। ਤੇ ਬਾਕੀ ਜਿਹੜਾ ਕੋਈ ਬੰਦਾ ਐਕਸਰਸਾਈਜ਼ ਕਰਦਾ ਜਾਂ ਭਾਰਾ ਕੰਮ ਕਰਦਾ, ਉਹ ਖਾ ਲਵੇ, ਕੋਈ ਨੁਕਸਾਨ ਨਹੀਂ ਇਹਦਾ। ਬਾਕੀ ਜਿਹੜਾ ਫਾਸਟ ਫੂਡ ਆ, ਉਹ ਤੋਂ ਬਚੋ। ਆਹ ਜਿਹੜਾ ਵਾ ਸਾਡਾ ਪੁਰਾਣਾ ਟਰੈਡੀਸ਼ਨਲ ਜਿਹੜਾ ਫੂਡ ਹੈਗਾ ਸੀ, ਜਿਹਨੂੰ ਆਪਾਂ ਹੈਵੀ ਫੂਡ ਕਹਿ ਕੇ ਛੱਡਤਾ ਵਾ, ਇਹ ਨਾ ਛੱਡੋ ਵੀਰੇ, ਇਹ ਵੀ ਜ਼ਰੂਰੀ ਆ। ਤੁਹਾਡੇ ਆਹ ਜੋੜ ਜਿਹੜੇ ਆ ਨਾ, ਜਿਹੜੇ ਆ ਸਾਡੇ, ਮੈਂ ਹੁਣ 67 ਦਾ ਹੋ ਗਿਆ, ਹੋਰ 5-7 ਸਾਲ ਨੂੰ ਹੋਰ ਥੋੜ੍ਹਾ ਥੱਲੇ ਡਾਊਨ ਚੱਲ ਜੂਗਾ ਸਰੀਰ। ਤੇ ਬਾਕੀ ਇਹ ਜ਼ਰੂਰੀ ਆ, ਜੇ ਥੋੜ੍ਹਾ ਬਹੁਤਾ ਖਾਂਦੇ ਰਹਾਂਗੇ ਤੇ ਮਹਾਰਾਜ ਕਿਰਪਾ ਰੱਖੂਗਾ, ਚੱਲਦੇ ਫਿਰਦੇ ਰਵਾਂਗੇ ਅਖੀਰ ਤੱਕਰ। ਤੇ ਚਲੋ, ਇਸ ਵੀਡੀਓ 'ਚ ਇੰਨਾ ਹੀ, ਮਿਲਾਂਗੇ ਕਿਸੇ ਅਗਲੀ ਵੀਡੀਓ 'ਚ। ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਟੇਸਟ ਬਹੁਤ ਵਧੀਆ, ਮਾਤਾ ਵਾਲਾ ਟੇਸਟ ਨਹੀਂ ਅਸੀਂ ਲਿਆ ਸਕਦੇ, ਪਰ ਉਹਦੀ ਰੀਸ ਆ, 90% ਠੀਕ ਆ, ਫਿਰ ਵੀ ਬਹੁਤ ਵਧੀਆ।